ਜੁੜੇ ਨੇ ਆਪਣੇ ਨਾਲ ਰਾਜ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਹਾਂਜੀ।
ਸਭ ਤੋਂ ਪਹਿਲਾਂ ਤੁਹਾਨੂੰ ਜੀ, ਤੁਹਾਡੇ ਸੁਣਨ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਭਾਜੀ ਵੈਸੇ ਤਾਂ ਟਰੱਕਿੰਗ ਇਸ਼ੂ ਦੀਆਂ ਬਹੁਤ ਗੱਲਾਂ ਨੇ, ਬਹੁਤ ਗੱਲਾਂ ਨੇ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਜਿਹੜੀ ਤਿੰਨ ਦਿਨ ਪਹਿਲਾਂ ਮੇਰੇ ਨਾਲ ਖੁਦ ਨਾਲ ਬੀਤੀ ਹੈ।
ਹਾਂਜੀ।
ਮੈਂ ਮੈਂ ਜੀ ਤੁਹਾਨੂੰ ਜਿਹੜੀ ਗੱਲ ਦੱਸਣ ਲੱਗਾ, ਨਿਊ ਜਰਸੀ ਤੋਂ ਲੋਡ ਚੱਕ ਕੇ ਲਿਆਂਦਾ ਇੱਕ ਮਾਈਨਸ ਦਸ ਦਾ, ਜਿਹਦਾ weight ਸੀਗਾ ਟੋਟਲ ਅਠਾਰਾਂ ਹਜ਼ਾਰ ਪਾਉਂਡ। ਉੱਥੋਂ ਦੋ ਸੌ ਸਤਾਸੀ ਤੇ ਚੜ੍ਹਿਆ, ਮੈਨੂੰ ਸਕੇਲ 'ਚ ਬੁਲਾ ਲਿਆ। ਮੈਂ ਸਕੇਲ ਕਰਾਈ ਜੀ, ਉਹਦੇ ਅੰਦਰ ਉਹਨਾਂ ਨੇ weight ਕੀਤਾ। ਉਹ ਸਾਹਮਣੇ ਜਿਹੜਾ ਸਕੇਲ ਦੇ ਉੱਤੇ ਸਾਈਨ ਬੋਰਡ ਲੱਗਾ ਲੱਗਾ ਹੁੰਦਾ ਹੈ, ਉਹਦੇ ਤੇ ਮੇਰਾ ਪਰਫੈਕਟ weight ਆ ਰਿਹਾ ਸੀ ਪਚਵੰਜਾ ਹਜ਼ਾਰ ਅੱਠ ਸੌ ਚਾਲੀ। ਤਾਂ ਮੈਂ ਫਿਰ ਜ਼ਰੂਰੀ ਨਹੀਂ ਸਮਝਿਆ, ਮੈਂ ਕਿਹਾ ਵੀ ਮੇਰਾ ਤਿੰਨੇ ਐਕਸਲਾਂ ਤੇ ਜਿਹੜਾ weight ਹੈ ਬਹੁਤ ਵਧੀਆ ਹੈ ਤੇ ਮੈਨੂੰ ਸਕੇਲ ਕਰਾਉਣ ਦੀ, ਆਪਣੀ ਪ੍ਰਾਈਵੇਟ ਸਕੇਲ ਕਰਾਉਣ ਦੀ ਜ਼ਰੂਰਤ ਨਹੀਂ। ਸੋ ਉਸ ਤੋਂ ਅੱਗੇ ਮੇਰੀ ਵਰਜੀਨੀਆ 'ਚ ਵੀ ਸਕੇਲ ਹੋ ਗਈ, ਅਰਕਨਸਾਸ ਵੀ ਸਕੇਲ ਹੋ ਗਈ, weight ਕੀਤਾ, ਬਿਲਕੁਲ ਐਵਰੀਥਿੰਗ ਗੁੱਡ। ਜਦੋਂ ਸਾਹਿਬ ਜੀ ਮੈਂ ਓਕਲਾਮਾ ਵੈਸਟ ਵਾਲੀ ਸਕੇਲ ਤੇ ਮੈਨੂੰ ਰੈੱਡ ਲਾਈਟ ਦੇ ਦਿੱਤੀ। ਓਕਲਾਮਾ ਵੈਸਟ ਵਾਲੀ ਸਕੇਲ ਤੇ ਜਦੋਂ ਮੈਂ ਟਰੱਕ ਲਾਇਆ ਸਕੇਲ ਦੇ ਉੱਤੇ, ਤਾਂ ਤਕਰੀਬਨ ਡੇਢ ਮਿੰਟ ਸਕੇਲ ਦੇ ਉੱਤੇ ਖੜਾ ਕਰਕੇ ਮੈਨੂੰ ਸਾਹਮਣੇ ਸਾਈਨ ਦੇਤਾ ਵੀ "Bring the paper, you come inside." ਮੈਂ ਪੇਪਰ ਲੈ ਕੇ ਅੰਦਰ ਚਲਾ ਗਿਆ। ਮੈਂ ਅੰਦਰ ਗਿਆ ਤੇ ਮੈਨੂੰ ਕਹਿੰਦੇ ਕਹਿੰਦੇ ਜੀ ਇਫਟਾ ਦੇ ਪੇਪਰ ਲਿਆਓ, ਕੈਪ ਕਾਰਡ ਲਿਆਓ। ਮੈਂ ਉਹ ਬਾਹਰੋਂ ਟਰੱਕ ਚੋਂ ਕੱਢ ਕੇ, ਉਹ ਜਦੋਂ ਲੈ ਕੇ ਮੈਂ ਅੰਦਰ ਗਿਆ ਤੇ ਮੈਨੂੰ ਸਕੇਲ ਦੀ ਟਿਕਟ ਕੱਢ ਕੇ ਦੇ ਦਿੱਤੀ। ਮੈਨੂੰ ਕਹਿੰਦੇ ਜੀ ਤੁਹਾਡਾ ਡਰਾਈਵ ਐਕਸਲ ਤੇ ਛੱਤੀ ਹਜ਼ਾਰ ਅੱਠ ਸੌ ਚਾਲੀ weight ਹੈ। ਮੈਂ ਕਿਹਾ ਜੀ ਰੋਂਗ ਨਥਿੰਗ, ਮੈਂ ਤਾਂ ਪਿੱਛੇ ਸਕੇਲਾਂ ਕਰਾ ਕੇ ਲਿਆਇਆ, ਮੇਰੀਆਂ ਸਾਰੀਆਂ ਸਕੇਲਾਂ ਦੇ ਉੱਤੇ ਐਵਰੀਥਿੰਗ weight ਆਇਆ ਔਰ ਪਚਵੰਜਾ ਹਜ਼ਾਰ ਦੇ ਉੱਤੇ ਕਿਸੇ ਵੀ ਐਕਸਲ ਤੇ ਛੱਤੀ ਹਜ਼ਾਰ weight ਆ ਹੀ ਨਹੀਂ ਸਕਦਾ, ਛੱਤੀ ਹਜ਼ਾਰ ਅੱਠ ਸੌ ਚਾਲੀ। ਤਾਂ ਉਸ ਆਫੀਸਰ ਨੇ ਮੇਰੀ ਗੱਲ ਨਹੀਂ ਮੰਨੀ। ਮੈਨੂੰ ਉਹਨੇ ਢਾਈ ਸੌ ਡਾਲਰ ਦੀ ਟਿਕਟ ਦੇ ਕੇ ਮੈਨੂੰ ਕਹਿੰਦਾ ਤੁਹਾਡਾ F M C S A ਨੂੰ ਨਹੀਂ ਜਾਏਗਾ, ਤੁਹਾਡੀ ਕੰਪਨੀ ਤੇ ਨਹੀਂ ਚੜੂਗਾ, ਤੁਹਾਡਾ ਲਾਇਸੈਂਸ ਰੈਕੋਰਡ ਦੇ ਉੱਤੇ ਕੁਝ ਵੀ ਨਹੀਂ ਜਾਊਗਾ। ਮੇਰੇ ਕੋਲ ਸਾਹਿਬ ਜੀ ਉਹਨੇ ਢਾਈ ਸੌ ਡਾਲਰ ਲੈ ਲਿਆ ਓਕਲਾਮਾ ਵਾਲੀ ਸਕੇਲ ਦੇ ਉੱਤੇ। ਉੱਥੋਂ ਇੱਕ ਮੀਲ ਤੇ ਪਾਇਲਟ ਦਾ ਪੰਪ ਸੀਗਾ, ਮੈਂ ਸੈਟੀਸਫਾਈ ਨਹੀਂ ਸੀਗਾ। ਮੈਂ ਠੀਕ ਇੱਕ ਮੀਲ ਤੇ ਜਾ ਕੇ ਉੱਥੇ ਸਕੇਲ ਕਰਾਈ, ਸਕੇਲ ਮੇਰੀ ਉਹੀ weight ਨਿਕਲਿਆ ਜੋ ਮੈਨੂੰ ਪਿੱਛੋਂ ਸ਼ੋਅ ਹੁੰਦਾ ਆ ਰਿਹਾ ਸੀਗਾ। ਸੋ ਮੈਂ ਟਰੱਕ ਉੱਥੋਂ ਮੋੜਿਆ, ਦੁਬਾਰਾ ਫਿਰ ਸਕੇਲ ਦੇ ਉੱਤੇ ਲੈ ਕੇ ਗਿਆ। ਦੁਬਾਰਾ ਫਿਰ ਮੈਨੂੰ ਗ੍ਰੀਨ ਲਾਈਟ ਆ ਗਈ। ਮੈਨੂੰ ਅੰਦਰ ਟਰੱਕ ਬੁਲਾ ਕੇ ਤਾਂ ਵੀ ਗ੍ਰੀਨ ਲਾਈਟ ਦੇ ਦਿੱਤੀ ਵੀ ਬਾਹਰੋਂ ਕੱਢ ਕੇ ਲੈ ਜਾ, ਲੇਕਿਨ ਮੈਂ ਟਰੱਕ ਬਾਹਰੋਂ ਨਹੀਂ ਕੱਢਿਆ, ਦੁਬਾਰਾ ਜਾ ਕੇ ਫਿਰ ਸਕੇਲ ਦੇ ਉੱਤੇ ਲਾ ਦਿੱਤਾ ਓਕਲਾਮਾ ਸਕੇਲ ਤੇ। ਤਾਂ ਮੈਂ ਉਹਨੂੰ ਬਾਹਰੋਂ ਪੇਪਰ ਵਰਕ ਦਿਖਾਇਆ, ਤੇ ਮੈਨੂੰ ਉਹਨਾਂ ਬਾਹਰੋਂ ਸਾਈਨ ਦੇ ਦਿੱਤਾ, ਐਗਜ਼ਿਟ ਵੀ ਆਈ ਫੋਰਟੀ ਤੂੰ ਜਾ ਸਕਦਾ, ਤੇਰਾ weight ਠੀਕ ਹੈ। ਮੈਂ ਕੁਝ ਵੀ ਨਹੀਂ ਕੀਤਾ, ਮੈਂ ਟਰੱਕ ਮੋੜ ਕੇ ਦੁਬਾਰਾ ਸਕੇਲ ਦੇ ਉੱਤੇ ਬਾਜੀ ਲਾ ਕੇ ਅੰਦਰ ਪੇਪਰ ਵਰਕ ਜਦੋਂ ਲੈ ਕੇ ਗਿਆ ਤੇ ਮੈਨੂੰ ਆਫੀਸਰ ਪਤਾ ਕੀ ਕਹਿੰਦਾ? ਕਹਿੰਦਾ ਤੂੰ weight set ਕਰਾ ਕੇ ਲਿਆ। ਮੈਂ ਕਿਹਾ ਵਿਦ ਇਨ ਅਠਾਈ ਮਿੰਟ ਦੇ ਵਿੱਚ ਮੈਂ weight ਕਿਤੇ ਛੱਬੀ ਸੌ ਪਾਉਂਡ ਹੈ ਜਿਹੜਾ ਕਿਸੇ ਵੀ ਐਕਸਲ ਤੇ ਜਾ ਕੇ ਸੈੱਟ ਨਹੀਂ ਹੋ ਸਕਦਾ। ਤੂੰ ਆਪਣੀ ਵੀਡੀਓ ਰਿਕਾਰਡਿੰਗ ਕੱਢ, ਮੇਰੇ ਜਿੱਥੇ ਟੈਂਡਮ ਪਹਿਲਾਂ ਖੜੇ ਸੀ ਉੱਥੇ ਟੈਂਡਮ ਖੜੇ ਹੈ। ਕਹਿੰਦਾ ਜੀ ਸਾਡੇ ਕੋਲ ਰਿਕਾਰਡਿੰਗ ਨਹੀਂ ਹੁੰਦੀ। ਕਹਿੰਦਾ ਤੂੰ ਡੋਰ ਖੋਲ ਕੇ ਸੈੱਟ ਕਰਾ ਕੇ ਲਿਆਇਆ weight। ਮੈਂ ਕਿਹਾ ਆਹ ਬਿਲ ਆਫ ਲੈਂਡਿੰਗ ਹੈ ਮੇਰਾ, ਜਿਹਦੇ ਉੱਤੇ ਸੀਲ ਨੰਬਰ ਲੱਗਾ ਹੈ, ਉਹ ਪਿੱਛੇ ਜਾ ਕੇ ਸੀਲ ਚੈੱਕ ਕਰ ਲੈ, ਉਹੀ ਸੀਲ ਲੱਗੀ ਹੈ ਲਾਈਨੇਜ ਵਾਲਿਆਂ ਦੀ। ਸੋ ਮੈਂ ਬਿਲਕੁਲ weight set ਕੀਤਾ, ਤੂੰ ਮੈਨੂੰ ਇਹ ਗਲਤ ਟਿਕਟ ਦਿੱਤੀ ਹੈ। ਮੈਂ ਜੀ ਉਹਨੂੰ ਇੰਨਾ ਐਕਸਪਲੇਨ ਕੀਤਾ ਓਕਲਾਮਾ ਸਕੇਲ ਦੇ ਉੱਤੇ, ਤਾਂ ਉਸ ਬੰਦੇ ਨੇ ਮੇਰੀ ਇੱਕ ਨਹੀਂ ਸੁਣੀ ਜੀ। ਕਹਿੰਦਾ you go to court, ਕਹਿੰਦਾ ਤੁਸੀਂ ਕੋਰਟ 'ਚ ਜਾਓ। ਉਸ ਤੋਂ ਬਾਅਦ ਮੈਂ ਉਹਨਾਂ ਦੇ ਸੁਪਰਵਾਈਜ਼ਰ ਨਾਲ ਗੱਲ ਕੀਤੀ, ਉਹਨੇ ਵੀ ਇੱਕ ਗੱਲ ਨਹੀਂ ਸੁਣੀ ਜੀ।
ਨਹੀਂ, ਹੁਣ ਤੁਹਾਡੀ ਟਿਕਟ ਉਦਾਂ ਹੀ ਆ, ਬਰਕਰਾਰ ਹੀ ਆ?
ਇਹ ਦੇਖੋ, ਹਾਂਜੀ, ਟਿਕਟ ਬਰਕਰਾਰ ਹੈ ਜੀ, ਉਹਨਾਂ ਨੇ ਕੁਝ ਨਹੀਂ ਕੀਤਾ।
ਆ ਮੈਂ ਇੱਕ ਸੈਕਿੰਡ ਰਾਜ ਭਾਜੀ, ਆ ਮੈਂ ਪਹਿਲੀ ਵਾਰੀ ਸੁਣਿਆ ਕਿ ਸਕੇਲ ਤੇ ਉਹਨਾਂ ਨੇ ਤੁਹਾਡੇ ਕੋਲ ਪੈਸੇ ਲੈ ਲਏ। ਅੱਜ ਤੱਕ ਸਕੇਲ ਤੇ ਕੋਈ ਏਦਾਂ ਪੈਸੇ ਨਹੀਂ ਲੈਂਦਾ ਹੈਗਾ।
ਹੂੰ
ਮਹਾਰਾਜ ਜੀ, ਢਾਈ ਸੌ ਡਾਲਰ ਦੀ ਉਹਨਾਂ ਨੇ ਮੈਨੂੰ ਸਲਿੱਪ ਦਿੱਤੀ ਕੱਢ ਕੇ।
ਮਤਲਬ ਤੁਸੀਂ ਅਹ, ਤੁਸੀਂ ਏਦਾਂ ਕਰਿਓ, ਸਾਨੂੰ ਮੈਨੂੰ ਨਾ ਜਿਹੜਾ ਪ੍ਰੋਗਰਾਮ ਤੋਂ ਬਾਅਦ ਮੈਨੂੰ ਟੈਕਸਟ ਕਰ ਦਿਓ ਪੰਜ ਪੰਜ ਨੌਂ ਸੱਤ ਜ਼ੀਰੋ ਇੱਕ ਅੱਠ ਹਜ਼ਾਰ ਦੇ ਉੱਤੇ ਤੇ let's discuss about this, because that is ਇਹ ਬਿਲਕੁਲ ਸਰਾਸਰ ਗਲਤ ਹੈਗਾ, ਕਿਉਂਕਿ ਜਦੋਂ you know almost like sixty thousand ਤੋਂ ਥੱਲੇ weight ਹੁੰਦਾ ਹੈ ਤੇ ਆਲਮੋਸਟ ਆਪਾਂ weight ਨਹੀਂ ਕਰਵਾਉਂਦੇ, ਕਿਉਂਕਿ ਕਿਸੇ ਵੀ ਐਕਸਲ ਤੇ ਓਵਰਵੇਟ ਆਲਮੋਸਟ ਨਹੀਂ ਹੋ ਸਕਦਾ, ਮਤਲਬ ਵੈਰੀ ਕਲੋਜ਼ ਟੂ ਨੋ ਆ ਅਹ ਤੇ ਨਹੀਂ ਕਰਵਾਈ ਜਾਂਦੀ। ਪਰ ਜੇ ਦੂਜੇ ਸਕੇਲਾਂ ਤੇ ਪਾਸ ਹੋਇਆ ਹੈਗਾ ਤੇ I don't think so ਕਿ ਉਹਨੇ ਉਹ ਕੋਈ ਐਵੇਂ ਹੀ ਅਹ, ਬੇਵਕੂਫਾਂ ਵਾਂਗੂ ਰੰਜਿਸ਼ ਵਾਲਾ ਕੰਮ ਹੈਗਾ। ਤੇ ਨਾਲੇ ਆ ਜਿਹੜਾ ਦੋ ਸੌ ਪੰਜਾਹ ਡਾਲਰ ਉਹ ਮੈਨੂੰ ਬਿਲਕੁਲ ਨਹੀਂ ਪਚ ਰਿਹਾ ਹੈਗਾ, ਉਹ ਸਮਥਿੰਗ is wrong.
ਢਾਈ ਸੌ ਡਾਲਰ ਵਾਲਾ ਨਵੀਂ ਚੀਜ਼ ਆ ਹਾਂ ਸਕੇਲ ਦੇ ਉੱਤੇ। ਕਿਤੇ ਕੁਝ ਗੜਬੜ ਆ। ਚਲੋ ਅ, ਰਾਜ ਭਾਜੀ, ਬਾਅਦ ਬਾਅਦ ਚ ਕੰਟੈਕਟ ਕਰ ਲਿਓ ਰਮਨ ਭਾਜੀ ਦੇ ਨਾਲ ਤੇ ਉਹ ਜਿਹੜੀ ਉਹਨਾਂ ਨੇ ਉਹ ਘੱਲਿਆ ਜਾਂ ਕੁਝ ਕੀਤਾ ਤੇ ਉਹ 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 ਫੋਟੋ ਵੀ ਵਗੈਰਾ ਸੈਂਡ ਕਰ ਦਿਓ ਤਾਂ ਜੋ ਪਤਾ ਲੱਗ ਜੇ ਵੀ ਅਸਲ 'ਚ ਵਿੱਚ ਕੀ ਜਿਹੜਾ ਉਹਨਾਂ ਨੇ ਲਿਖਿਆ ਤੇ ਕੀ ਜਿਹੜਾ ਉਹਨਾਂ ਨੇ ਕੀਤਾ ਹੈਗਾ।
ਤੁਸੀਂ ਭੇਜਿਓ ਬਾਅਦ ਬਾਅਦ ਚ ਫੋਨ ਤੇ।
Thank you ਕਾਲ ਦੇ ਲਈ, ਬੜੀ ਮਿਹਰਬਾਨੀ।